ਦੁਰਗਾ ਦਾ ਅੱਠਵਾਂ ਰੂਪ ਮਹਾਗੌਰੀ ਹੈ। ਗੌਰੀ ਦਾ ਅਰਥ ਪਾਰਵਤੀ ਅਤੇ ਮਹਾਗੌਰੀ ਦਾ ਅਰਥ ਪਾਰਵਤੀ ਦਾ ਸਭ ਤੋਂ ਉੱਤਮ ਰੂਪ। ਸ਼ਾਸਤਰਾਂ ਅਨੁਸਾਰ ਇਹ ਵੀ ਮੰਨਿਆ ਜਾਂਦਾ ਹੈ ਕਿ ਮਾਂ ਮਹਾਗੌਰੀ ਨੂੰ ਸ਼ਿਵਾ ਵੀ ਕਿਹਾ ਜਾਂਦਾ ਹੈ। ਉਹਨਾਂ ਦੇ ਹੱਥ ਵਿੱਚ ਦੁਰਗਾ ਸ਼ਕਤੀ ਦਾ ਪ੍ਰਤੀਕ ਤ੍ਰਿਸ਼ੂਲ ਹੈ ਅਤੇ ਦੂਜੇ ਹੱਥ ਵਿੱਚ ਡਮਰੂ ਭਗਵਾਨ ਸ਼ਿਵ ਦਾ ਪ੍ਰਤੀਕ ਹੈ। ਮਾਂ ਮਹਾਗੌਰੀ ਦੀ ਕਥਾ। ਕਥਾ ਅਨੁਸਾਰ ਮਾਂ ਮਹਾਗੌਰੀ ਦਾ ਜਨਮ ਰਾਜਾ ਹਿਮਾਲਿਆ ਦੇ ਘਰ ਹੋਇਆ ਸੀ, ਜਿਸ ਕਾਰਨ ਉਹਨਾਂ ਦਾ ਨਾਂ ਪਾਰਵਤੀ ਰੱਖਿਆ ਗਿਆ ਸੀ। ਪਰ ਜਦੋਂ ਪਾਰਵਤੀ 8 ਸਾਲ ਦੀ ਹੋਈ ਤਾਂ ਉਹਨਾਂ ਨੂੰ ਆਪਣੇ ਪਿਛਲੇ ਜਨਮ ਦੀਆਂ ਘਟਨਾਵਾਂ ਯਾਦ ਆਉਣ ਲੱਗੀਆਂ, ਜਿਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਾ ਕਿ ਉਹ ਆਪਣੇ ਪਿਛਲੇ ਜਨਮ ਵਿੱਚ ਭਗਵਾਨ ਸ਼ਿਵ ਦੀ ਪਤਨੀ ਸੀ। ਉਸ ਤੋਂ ਬਾਅਦ ਉਹਨਾਂ ਨੇ ਭਗਵਾਨ ਸ਼ਿਵ ਨੂੰ ਆਪਣੇ ਪਤੀ ਵਜੋਂ ਪ੍ਰਾਪਤ ਕਰਨ ਲਈ ਘੋਰ ਤਪੱਸਿਆ ਕੀਤੀ। ਮਾਂ ਮਹਾਗੌਰੀ ਦੀ ਪੂਜਾ ਦਾ ਮਹੱਤਵ। ਨਰਾਤੇ ਦੇ 8ਵੇਂ ਦਿਨ ਮਾਂ ਮਹਾਗੌਰੀ ਦੀ ਪੂਜਾ ਕਰਨ ਨਾਲ ਜੀਵਨ ਵਿੱਚ ਸਫਲਤਾ ਹਾਸਲ ਹੁੰਦੀ ਹੈ। ਜਿਹੜੇ ਲੋਕ ਨਰਾਤਿਆਂ 'ਚ 9 ਦਿਨ ਵਰਤ ਨਹੀਂ ਰੱਖ ਸਕਦੇ, ਉਹ 8ਵੇਂ ਦਿਨ ਵਰਤ ਜਾਂ ਕੰਜਨ ਪੂਜਨ ਕਰਕੇ ਮਾਂ ਦਾ ਆਸ਼ੀਰਵਾਦ ਹਾਸਲ ਕਰਦੇ ਹਨ। ਜੋ ਵੀ ਸਾਧਕ ਵਿਧੀ ਵਿਧਾਨ ਨਾਲ ਮਾਤਾ ਦੀ ਪੂਜਾ ਕਰਦਾ ਹੈ, ਉਹ ਸਿੱਧੀਆਂ ਹਾਸਲ ਕਰਦਾ ਹੈ। ਮਾਂ ਮਹਾਗੌਰੀ ਦੀ ਪੂਜਾ ਨਾਲ ਬੇ-ਔਲਾਦ ਜੋੜਿਆਂ ਨੂੰ ਬੱਚੇ ਦਾ ਸੁੱਖ ਪ੍ਰਾਪਤ ਹੁੰਦਾ ਹੈ। ਵਿਆਹ ਸੰਬੰਧੀ ਰੁਕਾਵਟਾਂ ਦੂਰ ਹੁੰਦੀਆਂ ਹਨ, ਹਰ ਤਰ੍ਹਾਂ ਦੀਆਂ ਮੁਸ਼ਕਲਾਂ ਖਤਮ ਹੋ ਜਾਂਦੀਆਂ ਹਨ।
ਤੇ ਮੇਰੇ ਨਾਲ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਲਾਈਵ ਜੁੜੇ ਹੋਏ ਨੇ mansa devi mandir Panchkula ਤੋਂ। ਉਮੇਸ਼, mansa devi mandir ਇੱਕ ਪ੍ਰਾਚੀਨ ਮੰਦਿਰ ਹੈ, ਉੱਥੇ ਦੀਆਂ ਕੀ ਕੁਝ ਤਸਵੀਰਾਂ ਨੇ, ਕਿਸ ਤਰੀਕੇ ਦੀਆਂ ਰੌਣਕਾਂ ਉੱਥੇ ਦੇਖਣ ਨੂੰ ਮਿਲ ਰਹੀਆਂ ਨੇ, ਕਿਉਂਕਿ ਅੱਜ ਅਸ਼ਟਮੀ?
ਬਿਲਕੁਲ, ਅਸ਼ਟਮੀ ਦੇ ਪਾਵਨ ਮੌਕੇ ਤੇ mansa devi mandir 'ਚ ਤਸਵੀਰਾਂ ਬਹੁਤ ਅਹਿਮ ਹੋ ਜਾਂਦੀਆਂ ਨੇ। ਲੋਕ ਸਵੇਰ ਤੋਂ ਹੀ ਲਾਈਨਾਂ ਵਿੱਚ ਲੱਗ ਕੇ ਇੱਥੇ ਮੱਥਾ ਟੇਕ ਰਹੇ ਨੇ ਔਰ ਹੁਣੇ ਆਰਤੀ ਖਤਮ ਹੋਈ ਹੈ ਔਰ ਆਰਤੀ ਦਾ ਜਿਹੜਾ ਪ੍ਰਸ਼ਾਦ ਹੈ ਉਹ ਵੰਡਿਆ ਜਾ ਰਿਹਾ ਹੈ ਔਰ ਆਰਤੀ ਦਾ ਵੇਲਾ ਬਹੁਤ ਅਹਿਮ ਹੋ ਜਾਂਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਆਰਤੀ ਦਾ ਪ੍ਰਸ਼ਾਦ ਲੈ ਕੇ ਆਏ ਨੇ। ਜੈ ਮਾਤਾ ਕੀ ਭਗਤ।
ਜੈ ਮਾਤਾ ਦੀ।
ਤੇ ਪ੍ਰਸ਼ਾਦ ਸਾਨੂੰ ਵੀ ਮਿਲ ਗਿਆ ਆਰਤੀ ਦਾ ਔਰ ਅੰਦਰ ਦੀ ਜਿਹੜੀ ਤਸਵੀਰਾਂ ਨੇ ਉਹ ਵੀ ਬਹੁਤ ਅਹਿਮ ਨੇ। ਤਾਂ ਕਿਉਂਕਿ ਅਸ਼ਟਮੀ ਦੇ ਮੌਕੇ ਤੇ ਲੋਕ ਆਸ-ਪਾਸ ਖਾਲੀ ਪੰਚਕੂਲਾ, ਚੰਡੀਗੜ੍ਹ, ਮੋਹਾਲੀ ਨਹੀਂ, ਕਈ ਵਾਰ ਹਿਮਾਚਲ ਦੇ ਆਸ-ਪਾਸ ਲੱਗਦੇ ਏਰੀਆ ਤੋਂ ਵੀ ਇੱਥੇ ਮੱਥਾ ਟੇਕਣ ਆਉਂਦੇ ਨੇ ਔਰ ਇਹ ਤਸਵੀਰਾਂ ਨੇ ਕਿ ਬਹੁਤ ਭੀੜ ਇਸ ਟਾਈਮ ਸਾਨੂੰ ਇੱਥੇ ਦਿਖ ਰਹੀ, ਨਜ਼ਰ ਆ ਰਹੀ ਹੋਣੀ ਹੈ ਔਰ ਪਿੰਡੀ ਰੂਪ ਦੇ ਵੀ ਦਰਸ਼ਨ ਤੁਹਾਨੂੰ ਕਰਾਵਾਂਗੇ News18 ਦੇ ਕੈਮਰੇ ਦੇ ਰਾਹੀਂ। ਜਿਹੜੇ ਭਗਤ ਘਰ ਬੈਠੇ ਨੇ, ਘਰ ਬੈਠੇ ਦਰਸ਼ਨ ਜਿਹੜੇ ਨੇ ਉਹ ਤੁਹਾਨੂੰ ਜ਼ਰੂਰ ਕਰਾਵਾਂਗੇ। ਇਸ ਟਾਈਮ ਤੁਸੀਂ ਤਸਵੀਰਾਂ ਦੇਖ ਰਹੇ ਹੋ ਸਿੱਧੀ ਮਾਤਾ ਦੇਵੀ mansa devi mandir ਪਿੰਡੀ ਰੂਪ ਚ ਦਰਸ਼ਨ। ਇਸ ਟਾਈਮ ਮੁੱਖ ਦਵਾਰ ਤੇ ਅਸੀਂ ਮੌਜੂਦ ਹਾਂ ਔਰ ਭਗਤ ਕਿਉਂਕਿ ਆਰਤੀ ਵਿੱਚ ਬੈਠੇ ਹੋਏ ਸੀਗੇ, ਉਸ ਕਰਕੇ ਭੀੜ ਜਿਹੜੀ ਹੈ ਵੱਧਦੀ ਨਜ਼ਰ ਆ ਰਹੀ ਹੈ ਸਵੇਰ ਤੋਂ, ਕਿਉਂਕਿ ਲੋਕ ਲਾਈਨਾਂ ਵਿੱਚ 4-5 ਵਜੇ ਤੜਕੇ ਲਾਈਨਾਂ ਵਿੱਚ ਲੱਗ ਜਾਂਦੇ ਨੇ ਔਰ ਆਰਤੀ ਦਾ ਪ੍ਰਸ਼ਾਦ ਲੈ ਕੇ ਉੱਠਦੇ ਨੇ।
ਤਾਂ ਇਹ ਤਸਵੀਰਾਂ ਤੁਸੀਂ ਇਸ ਟਾਈਮ ਜਿਹੜੀ ਮਾਤਾ ਦੇਵੀ mansa devi mandir ਦੇਖ ਰਹੇ ਹੋ, ਸਿੱਧ ਸ਼ਕਤੀ ਪੀਠ ਮੰਨਿਆ ਜਾਂਦਾ ਹੈ। ਪੰਚਕੂਲਾ ਦੀ ਸ਼ਿਵਾਲਿਕ ਦੀ ਤਲਹਟੀ ਵਿੱਚ ਇਹ ਮੰਦਿਰ ਹੈ, ਇਤਿਹਾਸਿਕ ਮੰਦਿਰ ਹੈ। ਅਸ਼ਟਮੀ ਦਾ ਦਿਨ ਹੈ ਤਾਂ ਲੋਕ ਕੰਜਕਾਂ ਪੂਜਦੇ ਨੇ, ਨੌਵੀਂ ਨੂੰ ਵੀ ਇੱਥੇ ਕੰਜਕਾਂ ਪੂਜਦੇ ਨੇ, ਸਵੇਰੇ ਕੰਜਕਾਂ ਪੂਜ ਕੇ ਫਿਰ ਆਪਣੇ ਕੰਮ ਕਰਦੇ ਜਾਂਦੇ ਨੇ, ਮਾਤਾ ਦਾ ਆਸ਼ੀਰਵਾਦ ਲੈ ਕੇ ਹੀ ਅੱਗੇ ਆਪਣਾ ਕੰਮ ਸ਼ੁਰੂ ਕਰਦੇ ਨੇ। ਤਾਂ ਜੇ ਨਵਰਾਤਰਿਆਂ ਦੇ ਪੂਰੇ ਦੀ ਇੱਥੇ ਗੱਲ ਕੀਤੀ ਜਾਵੇ ਤਾਂ ਕਾਫੀ ਸੰਖਿਆ ਵਿੱਚ ਲੱਖਾਂ ਦੀ ਤਾਦਾਦ ਜਿਹੜੀ ਹੈਗੀ ਭਗਤਾਂ ਦੀ mata mansa devi ਦੇ ਮੰਦਿਰ ਵਿੱਚ ਪਹੁੰਚਦੀ ਹੈ, ਦਰਸ਼ਨ ਕਰਦੀ ਹੈ, ਆਪਣੇ ਆਪਣੀ ਮਨੋਕਾਮਨਾ ਮੰਗਦੇ ਨੇ, ਮਾਤਾ ਦਾ ਗੁਣਗਾਨ ਕਰਦੇ ਨੇ, ਮੱਥਾ ਟੇਕਦੇ ਨੇ ਔਰ ਮੰਦਿਰ ਨੂੰ ਵੀ ਨਵਰਾਤਰਿਆਂ ਦੇ ਖਾਸ ਮੌਕੇ ਤੇ ਪੂਰੀ ਤਰ੍ਹਾਂ ਫੁੱਲਾਂ ਨਾਲ ਸਜਾਇਆ ਜਾਂਦਾ ਹੈ। ਤਾਂ ਇਸ ਟਾਈਮ ਇਹ ਤਸਵੀਰਾਂ ਜਿਹੜੀ ਤੁਸੀਂ ਦੇਖ ਰਹੇ ਹੋ, ਲੰਬੀ ਲੰਬੀ ਲਾਈਨਾਂ ਲੱਗੀ ਹੋਈਆਂ ਨੇ ਇੱਥੇ ਔਰ ਭਗਤ ਜਿਹੜੇ ਨੇ ਉਹ ਦਰਸ਼ਨ ਕਰਨ ਵਿੱਚ ਇਸ ਟਾਈਮ ਲਾਈਨਾਂ ਦੇ ਲੱਗ ਕੇ ਦਰਸ਼ਨ ਕਰ ਰਹੇ ਨੇ। ਔਰ ਕਿਉਂਕਿ ਜਿੱਦਾਂ ਮੈਂ ਜ਼ਿਕਰ ਕੀਤਾ ਕਿ ਆਰਤੀ ਹੁਣੇ ਖਤਮ ਹੋਈ ਹੈ ਤਾਂ ਭੀੜ ਇਸ ਟਾਈਮ ਥੋੜੀ ਜਿਹੀ ਵੱਧ ਜਾਂਦੀ ਹੈ, ਕਿਉਂਕਿ ਰੁਕ ਜਾਂਦੇ ਆ ਜਿੱਥੇ ਜਿੱਥੇ ਸਾਰੇ ਨੇ ਉਹ ਬਹਿ ਕੇ ਆਰਤੀ ਦਾ ਸ਼ਰਵਣ ਕਰਦੇ ਨੇ, ਮਾਤਾ ਗੁਣਗਾਨ ਕਰਦੇ ਨੇ, ਮਾਂ ਦਾ ਨਾਮ ਲੈਂਦੇ ਨੇ ਔਰ ਉਸ ਤੋਂ ਬਾਅਦ ਦਰਸ਼ਨ ਕਰਕੇ ਚਾਹੇ ਭਾਵੇਂ 20 ਸੈਕਿੰਡ ਦਾ ਉਹਨਾਂ ਨੂੰ ਸਮਾਂ ਮਿਲੇ, ਉਹ ਇੱਕ ਝਲਕ ਪਾ ਕੇ ਆਪਣੇ ਆਪ ਨੂੰ ਕਿਰਤਾਰਥ ਸਮਝਦੇ ਨੇ। ਤਾਂ ਇਹ ਤਸਵੀਰਾਂ ਇਸ ਸਮੇਂ ਤੁਸੀਂ mata mansa devi mandir ਮੁੱਖ ਦਵਾਰ ਦੀ ਤਸਵੀਰ ਹੈ, ਪਿੰਡੀ ਦੇ ਦਰਸ਼ਨ ਕਰਾਏ News18 ਦੇ ਰਾਹੀਂ। Over to you Sarabjot.
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਉਮੇਸ਼ ਸਾਨੂੰ ਤਾਜ਼ਾ ਤਸਵੀਰਾਂ ਦਿਖਾਉਣ ਦੇ ਲਈ। ਤੇ ਪ੍ਰਾਚੀਨ ਮੰਦਿਰ ਮਨਸਾ ਦੇਵੀ ਦੀਆਂ ਇਹ ਤਸਵੀਰਾਂ, ਸ਼ਰਧਾਲੂਆਂ ਦਾ ਤਾਂਤਾ ਲੱਗਿਆ ਹੋਇਆ ਹੈ, ਇੱਕ ਇੱਕ ਕਰਕੇ ਸ਼ਰਧਾਲੂ ਉੱਥੇ ਪਹੁੰਚ ਰਹੇ ਨੇ, ਨਤਮਸਤਕ ਹੋ ਰਹੇ ਨੇ, ਪੂਜਾ ਅਰਚਨਾ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਲਾਈਵ ਜੁੜੇ ਹੋਏ ਨੇ ਨੈਣਾ ਦੇਵੀ ਬਿਲਾਸਪੁਰ ਹਿਮਾਚਲ ਤੋਂ। ਮਨੋਜ, ਅੱਜ ਮਹਾ ਅਸ਼ਟਮੀ ਦਾ ਤਿਉਹਾਰ, ਕੀ ਕੁਝ ਤਸਵੀਰਾਂ, ਕੀ ਕੁਝ ਰੌਣਕਾਂ ਇੱਥੇ ਨੈਣਾ ਦੇਵੀ 'ਚ?
ਦੇਖੋ ਬਿਲਕੁਲ ਸਰਬਜੋਤ, ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਅੱਜ ਮਹਾਅਸ਼ਟਮੀ ਦਾ ਦਿਨ ਹੈ ਔਰ ਬਹੁਤ ਹੀ ਸ਼ੁਭ ਦਿਨ ਹੈ, ਪਵਿੱਤਰ ਦਿਨ ਹੈ। ਅਸੀਂ ਮੌਜੂਦ ਹਾਂ ਹਿਮਾਚਲ ਪ੍ਰਦੇਸ਼ ਦੇ ਸ਼੍ਰੀ ਨੈਣਾ ਦੇਵੀ ਮੰਦਿਰ ਦੇ ਵਿੱਚ ਔਰ ਸ਼ਰਧਾਲੂਆਂ ਦਾ ਬਹੁਤ ਹੀ ਜ਼ਿਆਦਾ ਕਹਿ ਸਕਦੇ ਹਾਂ ਕਿ ਸਵੇਰ ਤੋਂ ਹੀ, ਹਾਲਾਂਕਿ ਸਾਰੇ ਨਵਰਾਤਰੇ ਕਾਫੀ ਜ਼ਿਆਦਾ ਜਿਹੜਾ ਭੀੜ ਹੈ ਉਹ ਦੇਖਣ ਨੂੰ ਮਿਲੀ ਹੈ ਸ਼ਰਧਾਲੂਆਂ ਦੀ, ਲੇਕਿਨ ਅੱਜ ਦਾ ਦਿਨ ਬਹੁਤ ਅਹਿਮ ਹੋ ਜਾਂਦਾ ਹੈ, ਬਹੁਤ ਹੀ ਅਹਿਮ ਹੋ ਜਾਂਦਾ ਹੈ ਕਿਉਂਕਿ ਅੱਜ ਮਹਾਅਸ਼ਟਮੀ ਹੈ ਔਰ ਮਹਾਅਸ਼ਟਮੀ ਦੇ ਦਿਨ ਸਾਰੇ ਜਿਹੜੇ ਵੀ ਲੋਕ ਨੇ ਆਪਣੇ ਪਰਿਵਾਰ ਦੇ ਨਾਲ, ਆਪਣੇ ਪਰਿਵਾਰਿਕ ਮੈਂਬਰਾਂ ਦੇ ਨਾਲ ਇੱਥੇ ਪਹੁੰਚ ਕੇ ਮਾਤਾ ਦੇ ਆਸ਼ੀਰਵਾਦ ਲੈਂਦੇ ਨਜ਼ਰ ਆ ਰਹੇ ਨੇ। ਹੁਣ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਸ਼੍ਰੀ ਮਾਤਾ ਨੈਣਾ ਦੇਵੀ ਮੰਦਿਰ ਦੇ ਔਰ ਅੰਦਰ ਦੀ ਤਸਵੀਰਾਂ ਵੀ ਤੁਹਾਨੂੰ ਦਿਖਾਈਏ, ਤੁਹਾਨੂੰ ਦਰਸ਼ਨ ਵੀ ਕਰਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿਉਂਕਿ ਬਹੁਤ ਜ਼ਿਆਦਾ ਇੱਥੇ ਸ਼ਰਧਾਲੂਆਂ ਦੀ ਭੀੜ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਔਰ ਮਾਤਾ ਸ਼੍ਰੀ ਨੈਣਾ ਦੇਵੀ ਮੰਦਿਰ ਅਸੀਂ ਪਹੁੰਚੇ ਹਾਂ ਔਰ ਸ਼ਰਧਾਲੂਆਂ ਦੇ ਨਾਲ ਵੀ ਗੱਲਬਾਤ ਕਰਾਂਗੇ ਔਰ ਅੱਜ ਦਾ ਜਿਹੜਾ ਕੀ ਮਹੱਤਵ ਹੈ ਉਹ ਵੀ ਅਸੀਂ ਗੱਲਬਾਤ ਕਰਾਂਗੇ। ਜਿਹੜੇ ਪੰਡਤ ਜੀ ਨੇ ਇਸ ਮੰਦਿਰ ਦੇ ਪੁਜਾਰੀ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸ਼੍ਰੀ ਨੈਣਾ ਦੇਵੀ ਮਾਤਾ ਦੇ ਤੁਸੀਂ ਦਰਸ਼ਨ ਕਰੋ ਔਰ ਉਸ ਤੋਂ ਬਾਅਦ ਅੱਜ ਦੇ ਦਿਨ ਦੀ ਕੀ ਮਹੱਤਵਤਾ ਹੈ, ਅੱਜ ਨਵਰਾਤਰਿਆਂ ਦੇ ਦਿਨ ਦੀ ਕਿਸ ਤਰ੍ਹਾਂ ਦੀ ਮਹੱਤਵਤਾ ਹੈ ਉਹ ਜ਼ਰੂਰ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਪੂਰੇ ਨਵਰਾਤਰੇ। ਔਰ ਅਸੀਂ ਪਹਿਲਾਂ ਵੀ ਜਿਹੜਾ ਜ਼ਿਕਰ ਕੀਤਾ ਸੀ ਸਰਬਜੋਤ ਕੇ 84 ਸਾਲ ਬਾਅਦ ਇਸ ਵਾਰ ਕਾਫੀ ਵਧੀਆ ਸੰਯੋਗ ਜਿਹੜਾ ਹੈਗਾ ਉਹ ਬਣਦਾ ਨਜ਼ਰ ਆ ਰਿਹਾ ਹੈ। ਕਾਫੀ ਪਵਿੱਤਰ ਇਹ ਸੰਜੋਗ ਹੈ ਔਰ ਜਿਸ ਨੂੰ ਲੈ ਕੇ ਹਰ ਕੋਈ ਅੱਜ ਆਪਣੇ ਪਰਿਵਾਰਿਕ ਮੈਂਬਰਾਂ ਨੂੰ ਲੈ ਕੇ ਇੱਥੇ ਪਹੁੰਚ ਰਿਹਾ ਹੈ, ਦਰਸ਼ਨ ਕਰਦਾ ਨਜ਼ਰ ਆ ਰਿਹਾ ਹੈ। ਔਰ ਹਿਮਾਚਲ ਦਾ ਇਹ ਨੈਣਾ ਦੇਵੀ ਮੰਦਿਰ ਇਹ ਬਹੁਤ ਇਤਿਹਾਸਿਕ ਮੰਦਿਰ ਹੈ ਔਰ ਇਹਦੀ ਬਹੁਤ ਜ਼ਿਆਦਾ ਕਹਿ ਸਕਦੇ ਹਾਂ ਕਿ ਬਹੁਤ ਇਹਦੀ ਇੱਕ ਮਾਨਤਾ ਹੈਗਾ। ਲੋਕ ਜਿਹੜੇ ਨੇ ਚੰਡੀਗੜ੍ਹ ਹੀ ਨਹੀਂ, ਹਿਮਾਚਲ ਹੀ ਨਹੀਂ, ਬਲਕਿ ਪੂਰੇ ਪੰਜਾਬ, ਦਿੱਲੀ, ਹਰਿਆਣਾ, ਜੰਮੂ ਕਸ਼ਮੀਰ, ਬੜੀ ਦੂਰ ਦੂਰ ਤੋਂ ਇੱਥੇ ਜਿਹੜੇ ਸ਼ਰਧਾਲੂ ਪਹੁੰਚਦੇ ਨੇ, ਆਪਣੇ ਪਰਿਵਾਰਿਕ ਮੈਂਬਰਾਂ ਨੂੰ ਲੈ ਕੇ ਇੱਥੇ ਪਹੁੰਚਦੇ ਨੇ। ਤਾਂ ਕਹਿ ਸਕਦੇ ਹਾਂ ਪੁਜਾਰੀ ਜੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲਾਂਗੇ। पुजारी जी, क्योंकि आज महाअष्टमी का दिन है और हम देख रहे हैं कि सुबह 3 बजे से ही बहुत ज्यादा जो श्रद्धालु है यहाँ पर पहुंच रहे हैं। सबसे पहले तो आज के दिन की क्या महत्वता है?
आज महाअष्टमी का दिन है। उत्तर भारत में इसको विशेष करके मनाया जाता है। हमारे उत्तर भारत का रिचुअल है कि हम अष्टमी को ही नवरात्रों का पारण कर देते हैं। जो जयंती वगैरह है, जो कन्या पूजन, हवन पाठ जिन्होंने घर में खुलवाए हैं, वो सब आज के दिन उत्तर भारत में उसका पारण कर देते हैं।
जी।
हालांकि जो शास्त्रीय नियम है वो शास्त्रीय नियम दशमी का है, विजयदशमी का, लेकिन हमारे यहाँ विशेष अष्टमी के दिन ही उत्तर भारत में कर दिया जाता है।
ठीक है, तो यानी कि आज काफी ज्यादा श्रद्धालुओं की भीड़ बहुत दूर दूर से।
जी जी जी, कल शाम से ही ये कल शाम को ही आ जाते हैं। सुबह अपनी रात की चौकी लगा के सुबह अपना हवन पूजन, कन्या पूजन करके सुबह सुबह मत्था टेक के अपने अपने स्थान में जाके, घर में जाके अपने कन्या बिठा के उसका पारण कर।
और पंडित जी, यानी कि आज के दिन कन्या पूजन की जाती है और घरों में उत्तर भारत में कन्या पूजन की जाती है।
जी, उत्तर भारत में, विशेष है।
ठीक है, तो ये काफी महत्वता है। और पंडित जी, जहां हम खड़े हैं बहुत ही पवित्र स्थान है श्री माता नैना देवी मंदिर, इनकी क्या जो है वो महत्वता हम बात करें?
ये महिषासुर मर्दिनी का ओरिजिनल पीठ, जो महिषासुर मर्दिनी है, जो महिषासुर है वो उसको यहाँ मारा गया था, क्योंकि ये आनंदपुर साहब उसकी राजधानी थी।
जी जी
इस पर्वत पे ही देवी जब प्रकट हुई तो यहीं पर वो युद्ध हुआ, यहीं पर उसको मारा गया। तो देवी को उस समय बहुत क्रोध हो गया था, तो बड़े बड़े नेत्रों होने के कारण दुर्गा सप्तशती में इसका वो आता है, तो फिर देवता ने जय तू नैने जय तू नैने कह के पुष्पों से देवी को शांत किया, पुष्प वर्षा से, तो नेत्र रूप में यहाँ पर देवी विराजमान हो गई थी।
जी। तो यानी कि तभी से जो इसकी महत्वता है और बहुत ज्यादा कह सकते हैं कि पवित्र और
तभी से ही बहुत ज़्यादा पवित्र, बहुत ज़्यादा चमत्कारी मंदिर है। लोगों की आंखें वगैरह यहाँ पर अपने आप ही कई बार आ गई हैं। अभी रिसेंट पिछले 2-3 साल में कई ऐसे इंसिडेंट्स हुए जो बिना नेत्रों के आए और नेत्रों के चक्षु लेकर वापस गए।
पंडित जी, एक और चीज की महत्वता सरबजोत एक गल होर तुहानू दस दिए। पंडित जी, एक और हम सुन रहे थे कि जो त्रिशूल लगा है ऊपर, इसकी क्या महत्वता है?
ये त्रिशूल जब ज्वाला जी से जब बहुत ज़्यादा बारिश वगैरह होती है या कोई अनहोनी होती है तो ज्वाला जी की ज्योतें यहाँ पर आ जाती हैं। ये इंडिकेशन होता है कि कोई उपद्रव होने वाला है। आ तो वो सारे मंदिर में जाती हैं, भक्तों के पास भी आती हैं, लेकिन जो हमारे अपना रिचुअल है तो सब तभी कहते थे कि इसमें कोई आपदा का संकेत होता है तो पूजा पाठ करके उसकी शांति कर दी जाती है।
यानी कि आपदा का अगर संकेत होता है तो इस तरह की जो फिर उसके बाद आप लोग भक्ति।
तो यहाँ जी तो ज्योति हाँ जी नवसार पाठ करके सारा विधि विधान से उसकी शांति कर दी जाती है।
पंडित जी, एक हवन कुंड के बारे में भी आप जानकारी दे रहे थे।
हवन कुंड, ये अष्टस्तर हवन कुंड है, ये सर्ववर्णों के लिए है, सर्ववर्ण का जो एक तांत्रिकों के लिए भी, वैष्णवों के लिए भी, शैवों के लिए भी, ये सर्ववर्ण कुंड कहते हैं, अष्टस्तर कुंड।
जी।
इसकी महत्वता ये है कि यहाँ पे जितना भी हवन करो ये नीचे ही जाता है।
अच्छा
हाँ जी, जितना भी हवन करो आदिकाल से ही ये नीचे ही जाता है। यहाँ पर उसके बाद आके गुरु गोविंद सिंह जी ने भी किया है 1.25 साल।
अच्छा, मतलब कि काफी महत्वता कह सकते हैं, हवन करने का बहुत महत्व है।
हाँ जी हाँ जी, यहाँ पर हवन करने का बहुत महत्व है यहाँ का। हाँ जी, यहाँ पर ये है, यहाँ पर बटुक भैरव जी की एक पाद भैरव जी की मूर्ति है, आप उद्धारण जिनको कहते हैं उनकी मूर्ति है। मूर्ति में ही एक ही पैर है, ऐसा उनका रूप यहाँ है, लेकिन जो वो बात है वो है आप उद्धारण का जो एक ओरिजिनल मंदिर है वो यही है।
ਤੇ ਬਿਲਕੁਲ ਸਰਬਜੋਤ, ਜਿੱਦਾਂ ਪੰਡਤ ਜੀ ਨੇ ਵੀ ਜਾਣਕਾਰੀ ਦਿੱਤੀ ਹੈ, ਇੱਕ ਵਾਰੀ ਫਿਰ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਮਾਤਾ ਨੈਣਾ ਦੇਵੀ ਮੰਦਿਰ ਔਰ ਬਹੁਤ ਹੀ ਪਵਿੱਤਰ ਸਥਾਨ ਔਰ ਬਹੁਤ ਹੀ ਮਹੱਤਵਤਾ ਕਹਿ ਸਕਦੇ ਹਾਂ ਕਿ ਇਸ ਮੰਦਿਰ ਦੀ ਦੇਖਣ ਨੂੰ ਮਿਲਦੀ ਹੈ। ਔਰ ਅੱਜ ਕਿਉਂਕਿ ਨਵਰਾਤਰੇ ਚੱਲ ਰਹੇ ਨੇ ਔਰ ਮਹਾ ਅਸ਼ਟਮੀ ਦਾ ਅੱਜ ਦਿਨ ਹੈ ਔਰ ਜਿਸ ਕਰਕੇ ਬਹੁਤ ਜ਼ਿਆਦਾ ਜਿਹੜੇ ਭਗਤ ਨੇ। ਭਾਜੀ, ਕਿੱਥੋਂ ਆਏ?
ਅਸੀਂ ਘਨੌਲੀ ਤੋਂ ਜੀ।
ਘਨੌਲੀ ਤੋਂ। ਭਾਜੀ, ਸਵੇਰ ਤੱਕ ਪੂਰੀ ਰਾਤ?
ਮਾਤਾ ਨਹੀਂ, ਸਵੇਰੇ ਆਏ ਜੀ। ਜਾਗਰਣ ਹੈ ਜੀ ਕੱਲ੍ਹ ਨੂੰ ਮਾਤਾ ਰਾਣੀ ਦਾ ਜੀ, ਤੇ ਅੱਜ ਜੋਤ ਲੈਣਾ ਹੈ ਜੀ।
ਅੱਛਾ ਅੱਛਾ ਅੱਛਾ, ਤੁਸੀਂ ਜੋਤ ਲੈਣ ਆਏ।
ਜੀ ਮਾਤਾ,
ਚਲੋ, ਬਹੁਤ ਵਧੀਆ ਸਰ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ।
तो बहुत ही दूर दूर तो पंडित जी दूर दूर से यहाँ पर जोत लेने भी पहुंचते हैं, क्योंकि हर कोई अब अपने सोसाइटी में, अपने घर में, अपने मोहल्ले में जागरण करवाता है।
हाँ जी हाँ जी, ये हमारे उत्तर भारत का रिचुअल है। पहले दिन या आठवें दिन जगराते का घर में जो चौकी लगवाते हैं, ये तो पहले दिन ले जाते हैं या अष्टमी के दिन।
जी जी, अच्छा,
इनका ये हमारे उत्तर भारत में जगराता कराने की बहुत परंपरा है।
तो यानी कि जागरण कराते हैं तो यहाँ पर जोत लेने।
जैसे जोत लेके जाते हैं माता जी का अपना, माता जी के पास हाजिरी जो लोग नहीं आ सकते उनके लिए ये फिर वहीं हाजिरी का इंतजाम कर देते हैं। जो बीमार हैं, बूढ़े हैं, बच्चे हैं, तो वो यहाँ से जोत लेके वहाँ उनका पूरी रात जागरण करके फिर जोत को यहीं छोड़ देते हैं, लाके यहीं हवन कुंड में विसर्जित किया जाता है।
अच्छा, हवन कुंड में ही विसर्जित किया जाता है।
जी जी जी।
तो बहुत ही ਸਰਬਜੋਤ, ਇੱਕ ਬਹੁਤ ਹੀ ਪਵਿੱਤਰ ਔਰ ਇੱਕ ਮਾਨਤਾ ਸ਼੍ਰੀ ਮਾਤਾ ਨੈਣਾ ਦੇਵੀ ਮੰਦਿਰ ਦੀ ਹੈ, ਜੋ ਕਿ ਪੰਡਤ ਜੀ ਨੇ ਇੱਥੇ ਦਾ ਥੋੜਾ ਜਿਹਾ ਇਤਿਹਾਸ ਵੀ ਦੇਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਤੁਸੀਂ ਦੇਖੋ ਕਿ ਕਿੰਨੇ ਪਵਿੱਤਰ ਇਹ ਸਥਾਨ ਹੈ। ਔਰ ਮਹਾ ਅਸ਼ਟਮੀ ਦੇ ਦਿਨ ਜਿਸ ਤਰ੍ਹਾਂ ਹੁਣ ਲੋਕਾਂ ਦੀ ਲਗਾਤਾਰ 3 ਵਜੇ ਮੰਦਿਰ ਖੋਲਿਆ ਸੀਗਾ ਔਰ 3 ਵਜੇ ਤੋਂ ਹੀ ਇੱਥੇ ਲਾਈਨਾਂ ਜਿਹੜੀਆਂ ਉਹ ਲੰਬੀ ਲੰਬੀ ਦੇਖਣ ਨੂੰ ਮਿਲ ਰਹੀ ਸੀ। ਔਰ ਹਾਲਾਂਕਿ ਮੈਨੇਜਮੈਂਟ ਵੱਲੋਂ ਵੀ ਪੂਰੇ ਅਰੇਂਜਮੈਂਟ ਜਿਹੜੇ ਹੈਗੇ ਉਹ ਕੀਤੇ ਹੋਏ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਲੋਕਾਂ ਨੂੰ, ਜਿਹੜੇ ਸ਼ਰਧਾਲੂ ਇੱਥੇ ਪਹੁੰਚ ਰਹੇ ਨੇ, ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ, ਪੂਰੇ ਅਰੇਂਜਮੈਂਟ ਜਿਹੜੇ ਹੈਗੇ ਉਹ ਕੀਤੇ ਹੋਏ ਨੇ। ਤੇ ਕੋਸ਼ਿਸ਼ ਅਸੀਂ ਕਰ ਰਹੇ ਹਾਂ ਕਿ ਨਾਲ ਦੇ ਨਾਲ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕਿ ਜਿਹੜੇ ਲੋਕਾਂ ਦੀ ਸ਼ਰਧਾ ਹੈ, ਲੋਕਾਂ ਦੀ ਜਿਹੜੀ ਆਸਥਾ ਹੈ, ਉਹ ਬਹੁਤ ਜੁੜੀ ਹੋਈ ਹੈ ਔਰ ਮਹਾ ਅਸ਼ਟਮੀ ਦਾ ਦਿਨ ਹੈ ਔਰ ਕਿਸ ਤਰ੍ਹਾਂ ਜਿਹੜੇ ਸ਼ਰਧਾਲੂ ਨੇ ਉਹ ਇੱਥੇ ਪਹੁੰਚ ਰਹੇ ਨੇ ਔਰ ਬੜੀ ਦੂਰ ਦੂਰ ਤੋਂ। ਇਹ ਵੀ ਤੁਹਾਨੂੰ ਦੱਸ ਦਈਏ ਕਿ ਜਿਹੜੀ ਜਾਣਕਾਰੀ ਹੈ ਕਿ ਜਿਹੜੀ ਰਜਿਸਟ੍ਰੇਸ਼ਨ ਹੁੰਦੀ ਹੈ, ਉਹਦੀ ਜਿਹੜੀ ਜਾਣਕਾਰੀ ਮੁਤਾਬਿਕ ਬਹੁਤ ਦੂਰ ਦੂਰ ਤੋਂ ਜਿਹੜੇ ਸ਼ਰਧਾਲੂ ਨੇ ਉਹ ਇੱਥੇ ਪਹੁੰਚ ਰਹੇ ਨੇ ਔਰ ਕਹਿ ਸਕਦੇ ਹਾਂ ਕਿ ਕਾਫੀ ਸ਼ਰਧਾ ਜਿਹੜੀ ਹੈ ਉਹ ਜ਼ਰੂਰ ਵੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਇਹ ਬਿਲਕੁਲ ਅਸੀਂ ਮੇਨ ਪੁਆਇੰਟ ਤੇ ਖੜੇ ਹਾਂ, mata Naina Devi mandir 'ਚ ਅਸੀਂ ਮੌਜੂਦ ਹਾਂ। ਇਹਦੇ ਥੱਲੇ ਤੇ ਆਪਾਂ ਗੱਲ ਕਰ ਲਈਏ, ਕਾਫੀ ਜਿਹੜੀ ਲੰਬੀ ਲੰਬੀ ਕਤਾਰਾਂ ਨੇ, ਲਾਈਨਾਂ ਨੇ, ਉਹ ਦੇਖਣ ਨੂੰ ਮਿਲ ਰਹੀ ਹੈ ਔਰ ਸਵੇਰੇ 3 ਵਜੇ ਤੋਂ ਹੀ ਜਿਹੜੇ ਸ਼ਰਧਾਲੂ ਨੇ ਉਹ ਆਪਣੇ ਪਰਿਵਾਰਿਕ ਮੈਂਬਰਾਂ ਦੇ ਨਾਲ, ਆਪਣੇ ਸਾਥੀਆਂ ਦੇ ਨਾਲ ਇੱਥੇ ਪਹੁੰਚ ਕੇ ਮੱਥਾ ਟੇਕਦੇ ਨਜ਼ਰ ਆ ਰਹੇ ਨੇ। ਤਾਂ ਕਹਿ ਸਕਦੇ ਹਾਂ ਕਿ ਅੱਜ ਦਾ ਦਿਨ ਤਾਂ ਅਹਿਮ ਹੈ ਹੀ ਹੈ, ਲੇਕਿਨ ਮਾਤਾ ਨੈਣਾ ਦੇਵੀ ਦੀ ਇੱਕ ਇਤਿਹਾਸਿਕ ਪਵਿੱਤਰਤਾ, ਇੱਕ ਕਹਿ ਸਕਦੇ ਹਾਂ ਕਿ ਉਹਨਾਂ ਦੀ ਬਹੁਤ ਹੀ ਮਹੱਤਵਤਾ ਹੈਗੀ ਹੈ, ਜੋ ਕਿ ਪੰਡਤ ਜੀ ਨੇ ਵੀ ਜਿਹੜੀ ਜਾਣਕਾਰੀ ਦਿੱਤੀ ਹੈ ਔਰ ਸਾਰੇ ਲੋਕਾਂ ਨੂੰ ਮਾਤਾ ਦਾ ਆਸ਼ੀਰਵਾਦ ਮਿਲੇ, ਉਹਨਾਂ ਦੀ ਮਨੋਕਾਮਨਾ ਪੂਰਨ ਹੋ, ਇਹੀ ਅਸੀਂ ਜਿਹੜੀ ਹੈ ਅਰਦਾਸ ਕਰਦੇ ਹਾਂ। ਸਰਬਜੋਤ।
ਜੀ, ਤਾਂ ਤਮਾਮ ਜਾਣਕਾਰੀ ਦੇ ਲਈ ਬਹੁਤ-ਬਹੁਤ ਸ਼ੁਕਰੀਆ ਮਨੋਜ ਰਾਠੀ, ਕਿਉਂਕਿ ਲਗਾਤਾਰ ਤਸਵੀਰਾਂ ਦੇਖ ਰਹੇ ਹੋ ਤੁਸੀਂ ਨੈਣਾ ਦੇਵੀ ਬਿਲਾਸਪੁਰ ਤੋਂ। ਇਸ ਤੋਂ ਅੱਗੇ ਰੁਖ ਕਰਦੇ ਹਾਂ ਸਹਿਜ ਜੁਨੇਜਾ ਦਾ, ਜੋ ਕਿ ਮੇਰੇ ਸਹਿਯੋਗੀ ਜੁੜੇ ਨੇ ਦੇਵੀ ਤਲਾਬ ਮੰਦਰ ਜਲੰਧਰ ਤੋਂ ਲਾਈਵ। ਕੀ ਕੁਝ ਤਸਵੀਰਾਂ ਨੇ ਸਹਿਜ, ਕਿਸ ਤਰੀਕੇ ਦੀਆਂ ਰੌਣਕਾਂ ਮੰਦਰਾਂ ਦੇ ਵਿੱਚ ਨਜ਼ਰ ਆ ਰਹੀਆਂ ਨੇ?
ਬਿਲਕੁਲ ਸਰਬਜੋਤ, ਗੱਲ ਕਰੀਏ ਤਾਂ ਜਿਹੜਾ ਕਿ ਅੱਜ ਮਹਾਅਸ਼ਟਮੀ ਦਾ ਦਿਨ ਹੈ ਤਾਂ ਕਾਫੀ ਰੌਣਕਾਂ ਜਿਹੜੀਆਂ ਨੇ ਦੇਵੀ ਤਲਾਬ ਮੰਦਿਰ ਦੇ ਵਿੱਚ ਨਜ਼ਰ ਆ ਰਹੀਆਂ ਨੇ। ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਕਿ ਇਹ ਤ੍ਰਿਪੁਰ ਮਾਲਿਨੀ ਮਾਤਾ ਦਾ ਮੰਦਿਰ ਹੈ, ਜਿਹੜਾ ਕਿ ਇੱਥੇ ਪੰਜਾਬ ਦਾ ਸਿੱਧ ਸ਼ਕਤੀਪੀਠ ਮੰਦਿਰ ਹੈ, ਤਾਂ ਜਿੱਥੇ ਕਾਫੀ ਸਵੇਰ ਤੋਂ ਜਿਹੜਾ ਕੀ ਹੈ ਸ਼ਰਧਾਲੂ ਪਹੁੰਚ ਰਹੇ ਨੇ। ਮਹਾਅਸ਼ਟਮੀ ਦਾ ਦਿਨ ਹੈ ਔਰ ਕੰਜਕ ਪੂਜਨ ਵੀ ਜਿਹੜੀ ਹੈ ਇੱਥੇ ਲੋਕ ਪਹੁੰਚ ਕੇ ਕਰ ਰਹੇ ਨੇ। ਤਾਂ ਤਸਵੀਰਾਂ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਜਿਹੜਾ ਕੀ ਹੈ ਉਤਸ਼ਾਹ ਸ਼ਰਧਾਲੂਆਂ ਦੇ ਵਿੱਚ ਉਹ ਦੇਖਣ ਨੂੰ ਮਿਲ ਰਿਹਾ ਹੈਗਾ, ਕਿਉਂਕਿ ਅੱਜ ਦਾ ਜਿਹੜਾ ਦਿਨ ਹੈ ਕਾਫੀ ਜਿਹੜਾ ਅੱਜ ਦਾ ਕਾਫੀ ਜਿਹੜਾ ਦਿਨ ਹੈ ਉਹ ਬਹੁਤ ਹੀ ਜਿਹੜਾ ਸ਼ੁਭ ਮੰਨਿਆ ਜਾਂਦਾ ਹੈਗਾ। ਖਾਸ ਕਰਕੇ ਮਾਂ ਗੌਰੀ ਦੀ ਜਿਹੜੀ ਇਸ ਦਿਨ ਪੂਜਾ ਅਰਚਨਾ ਕੀਤੀ ਜਾਂਦੀ ਹੈਗੀ ਹੈ। ਤਾਂ ਤਸਵੀਰਾਂ ਦੀ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਜਿਹੜੇ ਕੀ ਇੱਥੇ ਕਤਾਰਾਂ ਜਿਹੜੀਆਂ ਉਹ ਸ਼ਰਧਾਲੂਆਂ ਦੀ ਲੱਗੀ ਹੋਈ ਹੈ। ਤਾਂ ਅਸੀਂ ਇੱਥੇ ਪੁਜਾਰੀ ਜੀ ਨਾਲ ਵੀ ਜਿਹੜੀ ਹੈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪੁਜਾਰੀ ਜੀ, ਅੱਜ ਮਹਾਅਸ਼ਟਮੀ ਦਾ ਦਿਨ ਹੈਗਾ ਤਾਂ ਸ਼ਰਧਾਲੂਆਂ ਦੀ ਜਿਹੜੀ ਹੈ
मेन मंदिर में यहाँ हम लोग को टाइम
ਜੀ, ਤਾਂ ਬਿਲਕੁਲ ਜਿਹੜਾ ਕੀ ਹੈ ਸ਼ਰਧਾਲੂ ਇੱਥੇ ਮੱਥਾ ਟੇਕਣ ਲਈ ਪਹੁੰਚੇ ਹੋਏ ਨੇ, ਕਿਉਂਕਿ ਮਾਂ ਤ੍ਰਿਪੁਰ ਮਾਲਿਨੀ ਦੇ ਮੰਦਿਰ ਦੇ ਦਰਸ਼ਨ ਵੀ ਅਸੀਂ ਜਿਹੜੇ ਆ ਸ਼ਰਧਾਲੂਆਂ ਨੂੰ ਕਰਾ ਰਹੇ ਹੈਗੇ ਆ। ਤਾਂ ਦੇਖ ਸਕਦੇ ਹੋ ਕਿ ਜਿਹੜੀ ਸਵੇਰ ਦੇ ਲੋਕ ਇੱਥੇ ਪਹੁੰਚੇ ਨੇ, ਲੰਬੀਆਂ ਕਤਾਰਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਮਹਾਅਸ਼ਟਮੀ ਦਾ ਦਿਨ ਹੈ ਅੱਜ, ਜਿਹੜੀ ਹੈ ਕੰਜਕ ਪੂਜਨ ਵੀ ਜਿਹੜੀ ਹੈ ਉਹ ਇੱਥੇ ਕੀਤੀ ਜਾ ਰਹੀ ਹੈਗੀ ਹੈ। ਜੀ ਤਾਨਿਆ।
ਜੀ, ਤਾਂ ਸਹਿਜ, ਵੱਖ-ਵੱਖ ਤਸਵੀਰਾਂ ਤੁਸੀਂ ਦਿਖਾਉਂਦੇ ਰਹੋ, ਹੋਰ ਕਿਸ ਤਰੀਕੇ ਦੀਆਂ ਰੌਣਕਾਂ ਨੇ, ਬਾਹਰ ਕੀ ਕੁਝ ਤਸਵੀਰਾਂ ਨੇ ਔਰ ਲਗਾਤਾਰ ਲੋਕਾਂ ਦੀ ਭੀੜ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕ ਸਮਾਂ ਬਿਲਕੁਲ ਸਵੇਰ ਦੇ ਟਾਈਮ ਪਹੁੰਚੇ ਹੋਏ ਨੇ ਔਰ ਇਸ ਤੋਂ ਬਾਅਦ ਕੰਜਕ ਪੂਜਨ ਹੋਣਾ ਹੈ।
ਤਾਂ ਬਿਲਕੁਲ ਜਿਹੜੇ
ਲਗਾਤਾਰ ਤਸਵੀਰਾਂ ਦਿਖਾਉਂਦੇ ਰਹੋ ਕਿ ਕਿਸ ਤਰੀਕੇ ਦੀਆਂ ਬਾਹਰ ਰੌਣਕਾਂ ਨੇ।
ਹਾਂ ਬਿਲਕੁਲ, ਤੁਹਾਨੂੰ ਮੈਂ ਦਿਖਾਉਣਾ ਚਾਹੂੰਗਾ ਜਿਸ ਤਰ੍ਹਾਂ ਜਿਹੜੀ ਕਿ ਜੋਤਾਂ ਇੱਥੇ ਜਗਾਈਆਂ ਜਾ ਰਹੀਆਂ ਨੇ, ਕਿਉਂਕਿ ਅੱਜ ਜਿਹੜੇ ਅੱਠਵਾਂ ਦਿਨ ਹੈ, ਮਹਾਗੌਰੀ ਦਾ ਦਿਨ ਹੈ, ਤਾਂ ਜਿਹੜੀ ਮਹਾਅਸ਼ਟਮੀ ਵਾਲੇ ਦਿਨ ਮਹਾਗੌਰੀ ਦੀ ਜਿਹੜੀ ਪੂਜਾ ਕੀਤੀ ਜਾਂਦੀ ਹੈ, ਤਾਂ ਇਹ ਵੀ ਕਿਹਾ ਜਾਂਦਾ ਕਿ ਜਿਹੜੀ ਕੁਆਰੀ ਲੜਕੀਆਂ ਨੇ ਉਹ ਜਦੋਂ ਪੂਜਾ ਕਰਦੀਆਂ ਨੇ ਤਾਂ ਉਹਨਾਂ ਨੂੰ ਅੱਛਾ ਵਰ ਜਿਹੜਾ ਕੀ ਹੈ ਮਿਲਦਾ ਹੈਗਾ। ਤਾਂ ਇਹ ਵੀ ਮਾਨਤਾ ਜਿਹੜੀ ਹੈ ਮੰਨੀ ਜਾਂਦੀ ਹੈਗੀ ਹੈ। ਬਾਕੀ ਅੱਜ 8 ਦਿਨ ਜਿਹੜੀ ਹੈ ਇੱਥੇ ਪੂਜਾ ਹੁੰਦੀ ਹੈਗੀ ਤੇ ਅੱਜ ਜਿਹੜਾ ਹੈ ਇੱਥੇ ਚੌਂਕੀ ਦਾ ਆਯੋਜਨ ਵੀ ਕੀਤਾ ਗਿਆ ਹੈਗਾ। ਆਖਰੀ ਚੌਂਕੀ ਜਿਹੜੀ ਹੈ ਅੱਜ ਰਾਤ ਨੂੰ ਇੱਥੇ ਹੋਵੇਗੀ। ਤਾਂ ਨਵਰਾਤਰਿਆਂ ਦੇ ਵਿੱਚ 9 ਦਿਨ ਇੱਥੇ ਜਿਹੜੀ ਹੈ ਚੌਂਕੀ ਹੁੰਦੀ ਹੈਗੀ ਹੈ। ਤਾਂ ਸਵੇਰ ਤੋਂ ਜਿਹੜੇ ਸ਼ਰਧਾਲੂ ਇੱਥੇ ਪਹੁੰਚ ਰਹੇ ਨੇ, ਉਹਨਾਂ ਵਿੱਚ ਜਿਹੜਾ ਉਤਸ਼ਾਹ ਹੈ ਜਿਹੜਾ ਮਹਾਅਸ਼ਟਮੀ ਨੂੰ ਲੈ ਕੇ ਦੇਖਣ ਨੂੰ ਕਾਫੀ ਮਿਲ ਰਿਹਾ ਹੈਗਾ। ਜੀ
ਜੀ ਸਹਿਜ, ਤਾਂ ਵੱਖ-ਵੱਖ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਤੋਂ ਪਹਿਲਾਂ ਤਸਵੀਰਾਂ ਦੇਖੀਆਂ ਨੈਣਾ ਦੇਵੀ ਮੰਦਿਰ ਤੋਂ ਤੇ ਹੁਣ ਤਸਵੀਰਾਂ ਦੇਵੀ ਤਲਾਬ ਮੰਦਿਰ ਤੋਂ। ਤੇ ਅੱਗੇ ਰੁਖ ਕਰਾਂਗੇ ਮੇਰੇ ਸਹਿਯੋਗੀ ਮਨੋਜ ਸ਼ਰਮਾ ਦਾ, ਜੋ ਕਿ ਕਾਲੀ ਮਾਤਾ ਮੰਦਿਰ ਤੋਂ ਲਾਈਵ ਜੁੜੇ ਹੋਏ ਨੇ। ਮਨੋਜ, ਕਿਸ ਤਰ੍ਹਾਂ ਦੀਆਂ ਰੌਣਕਾਂ ਨੇ, ਲੋਕਾਂ ਦੇ ਵਿੱਚ ਕਿਸ ਤਰੀਕੇ ਦਾ ਉਤਸ਼ਾਹ ਨਜ਼ਰ ਆ ਰਿਹਾ ਹੈ?
ਜੀ ਬਿਲਕੁਲ, ਮੈਂ ਪਟਿਆਲਾ ਦੇ ਪ੍ਰਸਿੱਧ ਸ਼੍ਰੀ ਕਾਲੀ ਮਾਤਾ ਮੰਦਿਰ 'ਚ ਮੌਜੂਦ ਹਾਂ, ਜਿੱਥੇ ਅੱਜ ਅਸ਼ਟਮੀ ਦੇ ਮੌਕੇ ਤੁਸੀਂ ਦੇਖੋ ਕਿ ਜਿਹੜੇ ਸ਼ਰਧਾਲੂ ਨੇ ਇਸ ਲਾਈਨ ਦੇ ਵਿੱਚ ਲੱਗੇ ਨੇ। ਪਿੱਛੇ ਹਵਨ ਕੁੰਡ ਤੇ ਦੂਰ ਦਰੇਡੇ ਤੋਂ ਸ਼ਰਧਾਲੂ ਲਗਾਤਾਰ ਮਾਤਾ ਦੇ ਦਰਬਾਰ 'ਚ ਨਤਮਸਤਕ ਹੋਣ ਦੇ ਲਈ ਆ ਰਹੇ ਨੇ। ਇਹ ਬਹੁਤ ਪ੍ਰਸਿੱਧ ਮਾਤਾ ਦਾ ਮੰਦਿਰ ਤਾਂ ਹੈ ਹੀ, ਪਰ ਨਾਲ ਦੱਸਦਾ ਕਿ ਦੇਸ਼ ਵਿਦੇਸ਼ ਤੋਂ ਅੱਜ ਜਿਹੜੇ ਸ਼ਰਧਾਲੂ ਨੇ ਮਾਤਾ ਦੇ ਦਰਬਾਰ ਦੇ ਵਿੱਚ ਆ ਰਹੇ ਨੇ। ਤੇ ਪਿੱਛੇ ਤੁਹਾਨੂੰ ਇੱਕ ਵਾਰੀ ਪਹਿਲਾਂ ਪੰਡਿਤ ਜੀ ਨਾਲ ਵੀ ਥੋੜੀ ਗੱਲ ਕਰਾਂਗੇ, ਪਰ ਪਹਿਲਾਂ ਮਾਤਾ ਦਾ ਦਰਬਾਰ ਦਿਖਾ ਦਈਏ ਤੁਹਾਨੂੰ। ਜਿਹੜਾ ਮੇਨ ਮਾਤਾ ਦਾ ਦਰਬਾਰ ਹੈ ਉਹ ਦਿਖਾ ਦਈਏ। ਜਿਹੜੀ ਪ੍ਰਾਚੀਨ ਜੋਤ ਮਾਤਾ ਦੀ ਲਿਆਂਦੀ ਗਈ ਸੀ ਕਲਕੱਤੇ ਤੋਂ ਪਟਿਆਲਾ ਦੇ ਜਿਹੜੇ
ਜੀ
ਦਰਸ਼ਨ ਕਰਾ ਦਈਏ ਸਾਡੇ ਦਰਸ਼ਕ। ਪੰਡਿਤ ਨੇ ਜਾਂ ਸ਼ਰਧਾਲੂ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਪੰਡਿਤ ਜੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਪੰਡਿਤ ਜੀ, ਕਾਲੀ ਮਾਤਾ ਮੰਦਿਰ ਦਾ ਇਤਿਹਾਸ ਕੀ ਹੈ ਉਹ ਦੱਸੋ।
देखिए, News18 ओम सर्वमंगल मांगल्ये शिवे सर्वार्थ साधिके शरणे त्र्यंबके गौरी नारायणी नमस्तुते। जयंती मंगला काली भद्रकाली कपालिनी दुर्गा क्षमा शिवा धात्री स्वाहा स्वधा नमस्तुते। देखिए, जो पटियाला के अंदर महाकाली का मंदिर है, यह बड़ा ही प्राचीन मंदिर है। इसका इतिहास कम से कम 250-300 साल पुराना है। यहाँ के महाराजा कैप्टन अमरिंदर सिंह जी के जो पूर्वज हैं वो माँ की मूर्ति को लेकर के आए थे। माँ की कलकत्ता से अखंड जोत लेकर के आए थे। आज तक वही अखंड जोत माँ की यहाँ पर इस मंदिर के अंदर चल रही है।
ਬਿਲਕੁਲ ਤਾਨੀਆ, ਤੁਸੀਂ ਦੇਖੋ ਕਿ ਜਿਹੜੇ ਪੰਡਿਤ ਜੀ ਨੇ ਉਹਨਾਂ ਨੇ ਦੱਸਿਆ ਕਿ ਇਹ ਪ੍ਰਾਚੀਨ ਮੰਦਿਰ ਹੈ। ਦੋ ਮੰਦਿਰ ਨੇ ਕਾਲੀ ਮਾਤਾ ਦਾ, ਇੱਕ ਕਲਕੱਤਾ ਦੇ ਵਿੱਚ ਹੈ ਤੇ ਇੱਕ ਦੂਜਾ ਪਟਿਆਲਾ ਦੇ ਵਿੱਚ ਹੈ, ਜਿੱਥੇ ਮਾਤਾ ਦੀ ਜਿਹੜੀ ਅਖੰਡ ਜੋਤੀ ਹੈ ਉਹ ਪਟਿਆਲੇ ਦੇ ਮਹਾਰਾਜਾ ਕਲਕੱਤੇ ਤੋਂ ਲੈ ਕੇ ਆਏ ਸੀ, ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜੇਕਰ ਮੇਰੀ ਰਿਆਸਤ ਹੈ ਜਿਹੜੀ ਉਹਦੇ ਲੋਕ ਕਲਕੱਤੇ ਨਹੀਂ ਜਾ ਸਕਦੇ, ਮਾਤਾ ਦਾ ਜਿਹੜਾ ਪ੍ਰਸਿੱਧ ਸ਼ਕਤੀਪੀਠ ਹੈ ਤਾਂ ਇੱਥੇ ਆ ਜਾਵੇ। ਤੁਹਾਨੂੰ ਇੱਕ ਵਾਰੀ ਤਸਵੀਰਾਂ ਮੈਂ ਦਿਖਾ ਦਾਂ ਕਿ
ਜੀ।
ਤਸਵੀਰਾਂ ਦਿਖਾਉਂਦੇ ਰਹੋ ਜੀ। ਜੀ
ਨੇ ਜਿਹੜੀ ਪ੍ਰਾਈਵੇਟ ਉਹ ਵੀ ਲੱਗੇ ਤੇ ਤੁਸੀਂ ਦੇਖੋ ਕਿ ਸ਼ਰਧਾਲੂ ਆ ਰਹੇ ਨੇ ਸਾਰੇ ਧਰਮਾਂ ਦੇ ਲੋਕਾਂ ਦੀ ਆਸਥਾ। ਇੱਕ ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ। ਵੀਰ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਨਾਭੇ ਤੋਂ ਆਏ।
ਨਾਭੇ ਤੋਂ ਆਏ ਹੋ। ਕਦੋਂ ਕੁ ਤੋਂ ਮਾਤਾ ਦੇ ਦਰਬਾਰ 'ਚ ਆ ਰਹੇ ਹੋ, ਕਿੰਨੀ ਕੁ ਸ਼ਰਧਾ ਹੈ?
ਹੋ ਗਏ ਬਹੁਤ ਪੁਰਾਣੇ, 25-30 ਸਾਲ ਹੋ ਗਏ ਜੀ ਆਉਂਦਿਆਂ ਨੂੰ। ਸਮਾਈ ਹਰ ਸਮਾਈ ਆਈਂਦਾ, ਬਾਕੀ ਊਂ ਵੀ ਸ਼ਨੀਵਾਰ ਕੋਈ ਮਤਲਬ ਹੁੰਦਾ ਦਿਨ, ਉਹਦੇ ਹਿਸਾਬ ਨਾਲ ਮੱਥਾ ਟੇਕ ਕੇ ਜਾਈਦਾ।
ਯਾਨੀ ਕਿ ਮਾਤਾ ਦੇ ਦਰਬਾਰ 'ਚ ਹਰ ਧਰਮ ਦੇ ਲੋਕ ਆਉਂਦੇ ਨੇ ਤੇ ਤੁਹਾਡੀ ਬਹੁਤ ਸ਼ਰਧਾ ਹੈ।
ਬਹੁਤ ਹਰ ਧਰਮ ਦੇ ਜੀ, ਹਰ ਧਰਮ ਦੇ ਲੋਕ ਆਉਂਦੇ ਨੇ, ਹਰ ਧਰਮ ਦੀ ਸ਼ਰਧਾ ਜੀ।
ਮੰਨਤ ਪੂਰੀ ਹੋਈ ਹੈ?
ਹਾਂਜੀ ਹਾਂ, ਕਰਦੀ ਆ ਮਾਤਾ, ਕਰਦੀ ਬਿਲਕੁਲ।
ਹਰ ਮੰਨਤ ਪੂਰੀ ਹੋਈ ਜੀ।
ਹਾਂਜੀ ਹਾਂ, ਬਿਲਕੁਲ।
ਬਿਲਕੁਲ ਰਾਨੀਆ, ਦੇਖੋ ਕਿ ਨਾਭੇ ਤੋਂ ਇਹ ਪਰਿਵਾਰ ਆਏ ਨੇ ਆਪਣੇ ਪਰਿਵਾਰ ਨਾਲ, ਤੇ ਹੋਰ ਵੀ ਤੁਸੀਂ ਪਿੱਛੇ ਤੱਕ ਦੇਖੋ ਕਿ ਸ਼ਰਧਾਲੂ ਨੇ ਜਿਹੜੇ ਲਗਾਤਾਰ ਬੱਚਿਆਂ ਦੇ ਨਾਲ, ਛੋਟੇ ਛੋਟੇ ਬੱਚੇ ਨੇ, ਮਾਤਾ ਦੇ ਦਰਬਾਰ ਦੇ ਵਿੱਚ ਲਗਾਤਾਰ ਨਤਮਸਤਕ ਹੋਣ ਦੇ ਲਈ ਆ ਰਹੇ ਨੇ।
ਜੀ ਮਨੋਜ। ਜੀ ਮਨੋਜ, ਤਾਂ ਤਮਾਮ ਤਸਵੀਰਾਂ ਦੇ ਲਈ ਬਹੁਤ ਬਹੁਤ ਧੰਨਵਾਦ।
ਨਾਲ ਹੀ ਮੈਂ ਦੱਸਦਾ ਕਿ
ਲਗਾਤਾਰ ਤੁਹਾਡੇ ਵੱਲੋਂ ਦਿਖਾਈਆਂ ਗਈਆਂ ਕਾਲੀ ਮਾਤਾ ਮੰਦਿਰ ਪਟਿਆਲਾ ਤੋਂ ਤਸਵੀਰਾਂ, ਜਿੱਥੇ ਕਿ ਸ਼ਰਧਾ ਭਰੀਆਂ ਤਸਵੀਰਾਂ ਨਜ਼ਰ ਆਈਆਂ ਨੇ। ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਨਜ਼ਰ ਆਇਆ ਮੌਕੇ ਤੇ। ਇਸ ਮੌਕੇ ਸਵੇਰ ਦੇ ਵੇਲੇ ਲੋਕੀ ਪਹੁੰਚੇ ਹੋਏ ਨੇ, ਦੂਰ ਦਰਾਡੇ ਤੋਂ ਮੱਥਾ ਟੇਕਣ ਦੇ ਲਈ ਇਹਨਾਂ ਮੰਦਰਾਂ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਵੱਖ-ਵੱਖ ਮੰਦਰਾਂ ਦੀਆਂ ਤਸਵੀਰਾਂ ਹੁਣੇ ਤੁਸੀਂ ਵੇਖੀਆਂ ਕਿਸ ਤਰੀਕੇ ਦੇ ਨਾਲ ਲੋਕ ਪਹੁੰਚੇ ਹੋਏ ਨੇ ਔਰ ਸ਼ਰਧਾ ਭਰੀਆਂ ਤਸਵੀਰਾਂ, ਆਸਥਾ ਦਾ ਸੈਲਾਬ ਦੇਖਣ ਨੂੰ ਮਿਲ ਰਿਹਾ ਹੈ। ਬਿਲਕੁਲ ਜੋ ਤਾਜ਼ੀਆਂ ਤਸਵੀਰਾਂ, ਬਿਲਕੁਲ ਲੇਟੈਸਟ ਤਸਵੀਰਾਂ ਤੁਸੀਂ ਦੇਖ ਸਕਦੇ ਹੋ।